Dogra paramedical institution ਹਰ ਵਾਰ ਦੀ ਤਰ੍ਹਾਂ ਜਿਸ ਤਰ੍ਹਾਂ ਇਹ ਆਪਣੇ ਬੱਚੇ ਨੂੰ ਇੰਸਪਾਇਰ ਕਰਨ ਵਾਸਤੇ, ਇਹਨਾਂ ਨੂੰ ਪ੍ਰੇਰਣਾ ਦੇਣ ਵਾਸਤੇ ਸਮੇਂ-ਸਮੇਂ ਤੇ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ, ਪ੍ਰਕਾਸ਼ ਦਿਹਾੜੇ ਮਨਾਉਂਦੇ, ਉਸੇ ਹੀ ਲੜੀ ਦੇ ਵਿੱਚ ਅੱਜ Dogra Paramedical ਇੰਸਟੀਟਿਊਸ਼ਨ ਦੇ ਵਿੱਚ ਡਾਕਟਰ ਸਾਹਿਬ ਵੱਲੋਂ ਜੋ ਬਾਲ ਦਿਵਸ ਮਨਾਇਆ ਗਿਆ, ਛੋਟੇ-ਛੋਟੇ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਨਾਲ ਨਿਮੰਤਰਣ ਦੇ ਕੇ ਬੁਲਾਇਆ ਗਿਆ ਔਰ ਬੱਚਿਆਂ ਦੀ ਖੇਲ ਪ੍ਰਤੀਯੋਗਿਤਾ ਕਰਵਾਈਆਂ। ਬੱਚਿਆਂ ਦੇ ਵਿੱਚ ਇੱਕ ਖੇਲ ਭਾਵਨਾ ਜਿਹੜੀ ਉਹ ਕੁੱਟ-ਕੁੱਟ ਕੇ ਭਰਨ ਦਾ ਔਰ ਰਾਸ਼ਟਰ ਭਗਤੀ ਜਾਂ ਰਾਸ਼ਟਰ ਪ੍ਰੇਮ ਦੀ ਪ੍ਰੇਰਣਾ ਦੇਣ ਲਈ ਡੋਗਰਾ ਸਾਹਿਬ ਵੱਲੋਂ ਜੋ ਉਪਰਾਲਾ ਕੀਤਾ ਜਾਂਦਾ, ਮੈਂ ਇਹਨਾਂ ਦੇ ਇਸ ਉਪਰਾਲੇ ਨੂੰ ਸਲੂਟ ਕਰਦਾ। ਇੰਨਾ ਹੀ ਨਹੀਂ, ਸਮੇਂ-ਸਮੇਂ ਤੇ ਹਰ ਮਹਾਂਪੁਰਸ਼ ਦਾ ਜਦੋਂ ਵੀ ਕੋਈ ਦਿਨ ਦਿਹਾੜਾ ਆਉਂਦਾ ਹੈ, ਔਰ ਚਾਹੇ ਉਹ ਪਰਿਆਵਰਨ ਦਿਵਸ ਹੋਏ, ਚਾਹੇ ਸੁਤੰਤਰਤਾ ਦਿਵਸ ਹੋਏ, ਚਾਹੇ ਗਣਤੰਤਰ ਦਿਵਸ ਹੋਵੇ, ਕਿਸੇ ਵੀ ਸਮੇਂ ਨੂੰ ਇਹ ਪੂਰੇ ਉਤਸ਼ਾਹ ਦੇ ਨਾਲ ਆਪਣੇ ਨਗਰ ਦੇ ਲੋਕਾਂ ਨੂੰ ਨਾਲ ਲੈ ਕੇ, ਆਪਣੇ ਸਕੂਲ ਸਟਾਫ ਨੂੰ ਔਰ ਬੱਚਿਆਂ ਨੂੰ ਨਾਲ ਲੈ ਕੇ ਜੋ ਪ੍ਰੇਰਣਾ ਸਰੋਤ ਤੇ ਕੰਮ ਕਰਦੇ ਆ, ਉਹ ਬੱਚਿਆਂ ਲਈ ਇੱਕ ਲਾਈਟ ਪੋਲ ਹੈ, ਬੱਚਿਆਂ ਦਾ ਮਾਰਗਦਰਸ਼ਨ ਕਰਦਾ। ਔਰ ਇਹਨਾਂ ਵੱਲੋਂ ਜੋ ਇੱਕ ਉਪਰਾਲਾ ਕੀਤਾ ਜਾ ਰਿਹਾ ਕਿ ਛੋਟੇ-ਛੋਟੇ ਬੱਚਿਆਂ ਨੂੰ, ਜਿਨ੍ਹਾਂ ਨੇ ਕੱਲ੍ਹ ਦੇ ਨਾਗਰਿਕ ਬਣਨਾ, ਇਹਨਾਂ ਚੋਂ ਹੀ ਕੱਲ੍ਹ ਨੂੰ ਕਿਸੇ ਨੇ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਸਾਇੰਟਿਸਟ ਬਣਨਾ, ਉਹਨਾਂ ਨੂੰ ਜੋ ਪ੍ਰੇਰਣਾ ਡੋਗਰਾ ਸਾਹਿਬ ਵੱਲੋਂ ਸਮੇਂ-ਸਮੇਂ ਤੇ ਦਿੱਤੀ ਜਾ ਰਹੀ ਹੈ। ਇੰਨਾ ਹੀ ਨਹੀਂ, ਜਿਹੜੇ ਬੱਚੇ ਆਰਥਿਕ ਤੌਰ ਤੇ ਜਿਨ੍ਹਾਂ ਕੋਲ ਫੀਸ ਨਹੀਂ ਪੇ ਹੁੰਦੀ ਜਾਂ ਜਿਨ੍ਹਾਂ ਕੋਲ ਆਰਥਿਕ ਕਈ ਕਮੀਆਂ ਦੇ ਕਰਕੇ ਬੱਚੇ ਪ੍ਰੋਪਰ ਐਜੂਕੇਸ਼ਨ ਨਹੀਂ ਪ੍ਰਾਪਤ ਕਰ ਸਕਦੇ, ਇਸ ਸੰਸਥਾ ਵੱਲੋਂ ਉਹਨਾਂ ਬੱਚਿਆਂ ਲਈ ਜੋ ਉਹਨਾਂ ਦੀ ਨਾ ਸਿਰਫ ਆਰਥਿਕ ਸਹਾਇਤਾ ਕੀਤੀ ਜਾਂਦੀ ਹੈ, ਉਹਨਾਂ ਨੂੰ ਸਮੇਂ-ਸਮੇਂ ਤੇ ਸਟੇਸ਼ਨਰੀ ਦੀ ਜਾਂ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਜਿਹੜੀ ਉਹ ਬੱਚੇ ਮਹਿਸੂਸ ਕਰਦੇ ਆ, ਲੋੜਵੰਦ ਬੱਚੇ, ਉਹਨਾਂ ਨੂੰ ਡੋਗਰਾ ਸਾਹਿਬ ਵੱਲੋਂ ਸਮੇਂ-ਸਮੇਂ ਤੇ ਇਹ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਈਆਂ ਜਾਂਦੀਆਂ। ਔਰ ਅੱਜ ਦੇ ਇਸ ਬਾਲ ਦਿਵਸ ਦੇ ਸਮੇਂ ਤੇ ਜੋ ਸਵਰਗੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਸਮਰਪਿਤ ਸੀ, ਡੋਗਰਾ ਸਾਹਿਬ ਵੱਲੋਂ ਜੋ ਉਪਰਾਲਾ ਕੀਤਾ ਗਿਆ, ਜੋ ਅੱਜ ਦਾ ਆਯੋਜਨ ਕੀਤਾ ਗਿਆ, ਮੈਂ ਡੋਗਰਾ ਸਾਹਿਬ ਨੂੰ, ਇਹਨਾਂ ਦੀ ਸਾਰੀ ਹੀ ਟੀਮ ਨੂੰ ਵਧਾਈ ਦਿੰਦਾ ਹਾਂ ਔਰ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦਾ ਹਾਂ ਕਿ ਇਹਨਾਂ ਦਾ ਜੋ ਉਪਰਾਲਾ ਹੈ ਉਹਨੂੰ ਚਾਰ ਚੰਦ ਲੱਗਣ, ਇਹਨਾਂ ਦੀ ਸਫਲਤਾ ਜਿਹੜੀ ਉਹ ਆਪਣਾ ਰੰਗ ਦਿਖਾਏ। ਇਹੀ ਬੱਚੇ ਕੱਲ੍ਹ ਨੂੰ ਦੇਸ਼ ਦੇ ਵਧੀਆ ਨਾਗਰਿਕ ਸਾਬਿਤ ਹੋਣ ਔਰ ਇਹਨਾਂ ਬੱਚਿਆਂ ਨੂੰ ਫਖਰ ਹੋਏ ਕਿ ਅਸੀਂ Dogra paramedical ਇੰਸਟੀਟਿਊਸ਼ਨ ਦੇ ਵਿੱਚੋਂ ਪੜ੍ਹ ਕੇ ਆਏ ਹਾਂ ਔਰ ਅੱਜ ਅਸੀਂ ਇਸ ਮਕਾਮ ਤੱਕ ਪਹੁੰਚੇ ਹਾਂ, ਕਿਉਂਕਿ ਕਿਹਾ ਜਾਂਦਾ, तकदीर पत्थर की भी संवर सकती है, शर्त ये है ढंग से तराशा जाए। ਇਹਨਾਂ ਬੱਚਿਆਂ ਨੂੰ ਜਿਸ ਢੰਗ ਨਾਲ ਡੋਗਰਾ ਸਾਹਿਬ ਤਰਾਸ਼ ਕੇ ਵਧੀਆ ਨਾਗਰਿਕ ਬਣਾ ਰਹੇ, ਮੈਂ ਇਹਨਾਂ ਦੀ ਇਸ ਸੋਚ ਨੂੰ ਸਲੂਟ ਕਰਦਾ ਹਾਂ। ਧੰਨਵਾਦ, ਜੈ ਹਿੰਦ।
Dogra paramedical society Hoshiarpur ਵੱਲੋਂ ਅੱਜ ਪਿੰਡ ਨੰਗਲ ਵਿਹਾਲਾਂ ਦੇ ਵਿੱਚ ਬਾਲ ਦਿਵਸ ਦੇ ਮੌਕੇ ਤੇ ਨੰਗਲ ਵਿਹਾਲਾਂ ਦੇ ਆਦਰਸ਼ ਮਹੱਲੇ ਦੇ ਬਣੇ ਕਿਡਜ਼ ਪਾਰਕ ਵਿੱਚ ਛੋਟੇ ਬੱਚਿਆਂ ਨੂੰ ਸਮਰਪਿਤ ਇੱਕ ਵਿਸ਼ੇਸ਼ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਉੱਘੇ ਸਮਾਜ ਸੇਵਕ ਸ਼੍ਰੀ ਕੇ.ਡੀ. ਖੋਸਲਾ ਜੀ ਉਪਸਥਿਤ ਹੋਏ ਅਤੇ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਵੀ ਤੁਸੀਂ ਦੇਸ਼ ਦੇ ਭਵਿੱਖ ਨਿਰਮਾਤਾ ਹੋ, ਤੁਸੀਂ ਪੜ੍ਹਾਈ ਨੂੰ ਵਧੀਆ ਤਰੀਕੇ ਦੇ ਨਾਲ ਕਰੋ ਅਤੇ ਸਮਾਜ ਨੂੰ ਚੰਗੀ ਸੇਧ ਦੇਵੋ ਅਤੇ ਬਾਲ ਦਿਵਸ ਦੇ ਬਾਰੇ ਬੱਚਿਆਂ ਨੂੰ ਦੱਸਿਆ ਗਿਆ। ਅੱਜ ਦਾ ਇਹ ਬਾਲ ਦਿਵਸ ਸੰਪੂਰਨ ਛੋਟੇ-ਛੋਟੇ ਬੱਚਿਆਂ ਨੂੰ ਸਮਰਪਿਤ ਹੈ, ਕਿਉਂਕਿ ਇਹ ਬੱਚੇ ਸਾਡੇ ਦੇਸ਼ ਦਾ ਭਵਿੱਖ ਹਨ। ਸੋ ਕੇ.ਡੀ. ਖੋਸਲਾ ਜੀ ਵੱਲੋਂ ਬੜੇ ਵਧੀਆ ਬੱਚਿਆਂ ਨੂੰ ਵਿਚਾਰ ਦਿੱਤੇ ਗਏ ਅਤੇ ਬੱਚਿਆਂ ਨੂੰ ਸਮਝਾਇਆ ਗਿਆ ਕਿ ਬੱਚਿਆਂ ਨੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਹੈ। ਇਸ ਮੌਕੇ ਤੇ ਸਾਡੇ ਪਿੰਡ ਦੇ ਪਤਵੰਤੇ ਆਗੂ ਸ਼ਾਮਲ ਹੋਏ ਅਤੇ ਸਮਾਗਮ ਦੇ ਅੰਤ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਕੇ.ਡੀ. ਖੋਸਲਾ ਜੀ ਨੇ ਉਪਹਾਰ ਦਿੱਤੇ ਅਤੇ ਬੱਚਿਆਂ ਨੂੰ ਬਾਲ ਦਿਵਸ ਦੇ ਅਤੇ ਦੀਪਾਵਲੀ ਅਤੇ ਭਗਵਾਨ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਜੈ ਹਿੰਦ, ਧੰਨਵਾਦ।
ਬਾਲ ਦਿਵਸ ਦੇ ਮੌਕੇ ਤੇ ਅੱਜ children day ਹੈ, ਬਾਲ ਦਿਵਸ ਜਿਹੜਾ ਮਨਾਇਆ ਜਾਂਦਾ ਪੂਰੇ ਹਿੰਦੁਸਤਾਨ ਦੇ ਵਿੱਚ, ਤੇ ਦੂਸਰੇ ਨੰਬਰ ਤੇ ਅੱਜ ਦੀਪਾਵਲੀ ਵੀ ਹੈ। ਆਓ ਅਸੀਂ ਸਭ ਤੋਂ ਪਹਿਲਾਂ ਜਿਹੜੇ ਅੱਜ ਸਾਡੇ ਮੁੱਖ ਮਹਿਮਾਨ, ਸਾਡੇ ਸਮਾਜ ਸੇਵਕ ਸ਼੍ਰੀ ਕੇ.ਡੀ. ਖੋਸਲਾ ਜੀ ਸਪੈਸ਼ਲ ਦਸੂਹੇ ਤੋਂ ਸਾਡੇ ਕੋਲ ਆਏ ਹਨ, ਉਹਨਾਂ ਦੇ ਸਵਾਗਤ ਲਈ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ। ਕੇ.ਡੀ. ਖੋਸਲਾ ਜੀ ਇੱਕ ਐਸੀ ਸ਼ਖਸੀਅਤ ਹਨ ਜਿਨ੍ਹਾਂ ਦੀ ਜਿੰਨੀ ਹੀ ਸਿਫਤ ਕੀਤੀ ਜਾ ਸਕੇ ਉਨੀ ਹੀ ਘੱਟ ਹੈ, ਜਿਨ੍ਹਾਂ ਨੇ ਬਹੁਤ ਹੀ ਗਰੀਬੀ ਦੇ ਵਿੱਚ ਰਹਿ ਕੇ ਆਪਣੀ ਪੜ੍ਹਾਈ ਨੂੰ ਪੂਰਾ ਕੀਤਾ। ਆਂਦੇ ਆਂਦੇ ਮੇਰੇ ਡਿਸਕਸ਼ਨ ਕਰ ਰਹੇ ਸੀਗੇ ਕਿ ਇਹਨਾਂ ਨੇ ਬਹੁਤ ਹੀ ਸਟਰਗਲ ਕੀਤੀ ਲਾਈਫ ਦੇ ਵਿੱਚ। ਸੋ ਅੱਜ ਇਹ ਉਸ ਮੁਕਾਮ ਦੇ ਵਿੱਚ ਹਨ, ਉਸ ਰੱਬ ਪਰਮਪਿਤਾ ਪਰਮੇਸ਼ਵਰ ਦੀ ਮਿਹਰ ਦੇ ਨਾਲ ਅੱਜ ਇਹ ਸਾਡੇ ਪੂਰੇ ਪੰਜਾਬ ਦੇ ਵਿੱਚ ਨਾਮ ਰੋਸ਼ਨ ਕਰ ਰਹੇ ਹਨ। ਅਸੀਂ ਬੜੇ ਧੰਨਵਾਦੀ ਹਾਂ ਖੋਸਲਾ ਜੀ ਦੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇਸ ਫੰਕਸ਼ਨ ਦੇ ਵਿੱਚ ਆ ਕੇ ਸ਼ੋਭਾ ਨੂੰ ਚਾਰ ਚੰਦ ਲਗਾਏ। ਅੱਜ ਜਿਹੜੀ ਗੇਮਾਂ ਕਰਵਾਈਆਂ ਗਈਆਂ, ਇਹ ਸਾਨੂੰ ਇੱਕ ਬੱਚਿਆਂ ਨੂੰ ਸਮਰਪਿਤ ਹੈਗੀਆਂ। ਅੱਜ ਜਿਹੜਾ ਸਾਡਾ ਚਿਲਡਰਨ ਦਿਵਸ, ਬਾਲ ਦਿਵਸ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਸਾਡੇ ਪ੍ਰਥਮ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਨ ਵੀ ਹੈ। ਸੋ ਅਸੀਂ ਅੱਜ Dogra Paramedical Society ਦੇ ਸਹਿਯੋਗ ਦੇ ਨਾਲ ਆਦਰਸ਼ ਮਹੱਲੇ ਦੇ ਕਿਡਜ਼ ਪਾਰਕ ਦੇ ਵਿੱਚ ਇਕੱਠੇ ਹੋਏ ਹਾਂ। ਪਹਿਲੇ ਵੀ ਇੱਥੇ ਅਜਿਹੇ ਸਮਾਗਮ ਕੀਤੇ ਜਾਂਦੇ ਹਨ, ਪਰ ਜਿਹੜਾ ਇਹ ਸਮਾਗਮ ਹੈ, ਇਹ ਬਿਲਕੁਲ ਨਿਰਸਵਾਰਥ ਸਮਾਗਮ ਹੈ। ਜਿਹੜੀ ਬੱਚਿਆਂ ਨੇ ਗੇਮ ਦਿੱਤੀ, ਫਸਟ, ਸੈਕੰਡ, ਥਰਡ ਆਏ, ਇਹ ਬਿਲਕੁਲ ਓਰੀਜਨੈਲਿਟੀ ਦੇ ਵਿੱਚ ਹੈ। ਬੱਚਿਆਂ ਨੂੰ ਕੁਝ ਸਿੱਖਣ ਦਾ ਮੌਕਾ ਮਿਲਦਾ ਹੈ। ਸੋ ਮੈਂ ਆਪ ਸਭਨਾਂ ਨੂੰ ਬਾਲ ਦਿਵਸ ਦੇ ਮੌਕੇ ਤੇ ਸਭਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਹੁਣ ਮੈਂ, ਤੁਸੀਂ ਬੋਲੋਗੇ? ਆ ਜਾਓ। ਮੈਂ ਡਾਕਟਰ ਬਲਕਾਰ ਸਿੰਘ ਜੀ ਨੂੰ ਬੇਨਤੀ ਕਰਦਾ ਵੀ ਉਹ ਅੱਜ ਦੇ ਚਿਲਡਰਨ ਦਿਵਸ ਦੇ ਮੌਕੇ ਤੇ ਆਪਣੇ ਵਿਚਾਰ ਦੱਸਣ ਤੇ ਆਏ ਹੋਏ ਮਹਿਮਾਨ ਜੀ ਆਇਆਂ।
ਸਤਿਕਾਰਯੋਗ ਸਾਡੇ ਮੁੱਖ ਮਹਿਮਾਨ ਖੋਸਲਾ ਸਾਹਿਬ, ਨਾਲ ਸਾਡੇ ਸੂਬੇਦਾਰ ਰਿਪੂਜੀਤ ਸਿੰਘ, ਜਿਹੜੇ ਬਾਬਾ ਜੀ ਦੇ ਸੇਵਕ ਨੇ ਔਰ ਸਮਾਜ ਸੇਵਕ ਵੀ ਹੈ, ਔਰ ਨਾਲ ਹੀ ਸਾਡੇ ਨਗਰ ਨਿਵਾਸੀ ਬੀਬੀਆਂ, ਭੈਣਾਂ, ਭਰਾ, ਉਹਨਾਂ ਨੂੰ ਵੀ ਲੱਖ ਲੱਖ ਵਧਾਈ ਹੈ ਦੀਵਾਲੀ ਦੀ। ਅਸੀਂ ਹਰ ਸਾਲ ਇਹ ਛੋਟੇ ਛੋਟੇ ਬੱਚਿਆਂ ਦੀਆਂ ਗੇਮਾਂ ਕਰਾਉਂਦੇ ਹਾਂ, ਕਿਉਂਕਿ ਇਹਨਾਂ ਬੱਚਿਆਂ ਦੇ ਕੰਧੇ ਦੇ ਉੱਤੇ ਸਾਡਾ ਦੇਸ਼ ਹੈ, ਆਉਣ ਵਾਲੇ ਬੱਚਿਆਂ ਦੇ। ਜੇ ਅਸੀਂ ਇਹਨਾਂ ਨੂੰ ਸੇਧਾਂ ਨਾ ਦਿਆਂਗੇ, ਇਹ ਅੱਗੇ ਕਿਸ ਤਰ੍ਹਾਂ ਜਾਣਗੇ? ਇੱਥੋਂ ਹੀ ਇਹ ਪਹਿਲੀ ਪੈੜੀ ਹੈ, ਪਹਿਲੀ ਸੀੜ੍ਹੀ ਹੈ। ਅਸੀਂ ਬੜੇ ਬੜੇ ਦੰਗਲ ਲਗਾਉਂਦੇ ਹਾਂ, ਬੜੇ ਬੜੇ ਪਲੇਅਰ ਨੂੰ ਬੁਲਾਉਂਦੇ ਹਾਂ, ਤੇ ਇਹ ਵੱਡੇ ਵੱਡੇ ਬੁਲਾਓ, ਛੋਟੇ ਦੀ ਵਾਰੀ ਨਹੀਂ ਆਉਂਦੀ। ਅਸੀਂ ਇੱਕ ਏਮ ਰੱਖਿਆ ਸੀਗਾ ਵੀ ਇੱਥੋਂ ਪਹਿਲੇ ਸਟੈਪ ਤੋਂ ਸ਼ੁਰੂ ਹੋਏ, ਕਿਉਂਕਿ ਸਾਡੇ ਪਿੰਡਾਂ ਦੇ ਬੱਚੇ ਹੁੰਦੇ ਨੇ, ਇਹ ਬੜੇ ਝੱਕੜੀ ਜਾਂਦੇ ਨੇ। ਜੇ ਇੱਥੋਂ ਇਹ ਨਿਕਲ ਗਏ, ਫਿਰ ਇਹਨੂੰ ਕੋਈ ਝੱਕ ਨਹੀਂ ਹੋਏਗਾ। ਇੰਨਿਆਂ ਬੱਚਿਆਂ ਚੋਂ 5, 7, 10 ਬੱਚੇ ਤਾਂ ਇਸ ਤਰ੍ਹਾਂ ਜਾ ਕੇ ਨਿਕਲਦੇ ਨੇ। ਇਸ ਕਰਕੇ ਗੇਮਾਂ ਕਰਾਈਆਂ ਜਾਂਦੀਆਂ ਨੇ। ਲਾਕਡਾਊਨ ਦੀ ਵਜ੍ਹਾ ਨਾਲ ਅਸੀਂ ਪਿੱਛੇ ਗੇਮ ਨਹੀਂ ਕਰਾ ਸਕੇ। ਹੁਣ ਅਸੀਂ ਆਪਣੇ ਵਿਚਾਰ ਬਦਲੇ ਸੀਗੇ, ਸਾਡੇ ਪ੍ਰਧਾਨ ਜੀ ਕੈਪਟਨ ਸੂਰਤ ਸਿੰਘ ਜੀ, ਸਾਡੇ ਸੂਬੇਦਾਰ ਰਿਪੂਜੀਤ ਸਿੰਘ ਜੀ, ਤੇ ਇਸ ਦਿਨ ਦੇ ਉੱਤੇ ਕਰਾ ਲਓ, ਕਿਉਂਕਿ ਸਾਡੇ ਮਾਨਯੋਗ ਸਵਰਗੀ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ, ਜਿਨ੍ਹਾਂ ਨੇ ਦੇਸ਼ ਦੀ ਬਾਗਡੋਰ ਸੰਭਾਲੀ ਸੀ ਆਜ਼ਾਦੀ ਤੋਂ ਬਾਅਦ, ਉਹਨਾਂ ਦਾ ਜਨਮ ਦਿਨ ਵੀ ਹੈ ਔਰ ਉਹਨਾਂ ਨੇ ਹੀ ਇਹ children day ਰੱਖਿਆ ਸੀ, ਬੱਚਿਆਂ ਨੂੰ ਸਮਰਪਿਤ। ਬੱਚੇ, ਇਹਨਾਂ ਬੱਚਿਆਂ ਦੇ ਹੌਸਲੇ ਬੁਲੰਦ ਹੈ।
ਸਾਡੇ ਪਬਲਿਕ news ਤੋਂ ਸਾਡੇ ਰਜੇਸ਼ ਜੀ ਸਾਡੇ ਵਿੱਚ ਹਨ, ਜਿਹੜੇ ਮੀਡੀਆ ਕਵਰੇਜ ਕਰ ਰਹੇ ਹਨ। ਬਹੁਤ ਹੀ ਵਧੀਆ ਇਹਨਾਂ ਦਾ ਵੀ ਸਮਾਜ ਦੇ ਵਿੱਚ ਯੋਗਦਾਨ ਹੁੰਦਾ ਹੈ। ਜਿੱਥੇ ਜਿੱਥੇ ਸਮਾਜਿਕ ਬੁਰਾਈਆਂ ਹੁੰਦੀਆਂ ਹਨ, ਉਹਨਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਦੇ ਵਿੱਚ ਮੀਡੀਆ ਦਾ ਬੜਾ ਵਧੀਆ ਅਸਰ ਹੁੰਦਾ ਹੈ। ਜਿੱਥੇ ਸਮਾਜਿਕ ਚੰਗੇ ਕੰਮ ਕੀਤੇ ਜਾਂਦੇ ਹਨ, ਉਹਨਾਂ ਨੂੰ ਸਮਾਜ ਦੇ ਵਿੱਚ ਚੰਗੇ ਸੰਦੇਸ਼ ਦੇਣ ਦੀ ਮੀਡੀਆ ਕੋਸ਼ਿਸ਼ ਕਰਦਾ ਹੈ। ਸੋ ਰਜੇਸ਼ ਜੀ ਦਾ ਬਹੁਤ ਬਹੁਤ ਧੰਨਵਾਦ। ਮੈਂ ਹੁਣ ਅੱਜ ਦੇ ਮੁੱਖ ਮਹਿਮਾਨ ਕੇਡੀ ਖੋਸਲਾ ਜੀ ਨੂੰ ਬੇਨਤੀ ਕਰਾਂਗਾ ਵੀ ਅਸੀਂ ਬੱਚਿਆਂ ਨੂੰ ਤਾਂ ਹੌਸਲਾ ਦੇਣਾ ਹੀ ਹੈਗਾ ਤੇ ਕੁਝ ਆਪਣੀ ਜੀਵਨ ਦੇ ਬਾਰੇ ਵੀ ਸਾਨੂੰ ਦੱਸਣ ਕਿ ਉਹਨਾਂ ਦਾ ਜੀਵਨ ਕਿੰਨੀ ਸਟਰਗਲ ਦੇ ਵਿੱਚ ਸੀ ਤੇ ਅੱਜ ਕਿੱਥੇ ਮੁਕਾਮ ਤੇ ਹਨ, ਤੇ ਬੱਚਿਆਂ ਨੂੰ ਵੀ ਅਤੇ ਮਾਤਾ ਪਿਤਾ ਨੂੰ ਕੋਈ ਸੇਧ ਮਿਲ ਸਕੇ। ਆਓ ਤਾੜੀਆਂ ਦੇ ਨਾਲ ਸਵਾਗਤ ਕਰੀਏ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਕੇਡੀ ਖੋਸਲਾ ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਅੱਜ ਦੀਵਾਲੀ ਦੇ ਪਵਿੱਤਰ ਦਿਹਾੜੇ ਤੇ ਅਤੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਸਵਰਗੀ ਜਵਾਹਰ ਲਾਲ ਨਹਿਰੂ ਜੀ ਦੇ ਜਨਮ ਦਿਨ ਤੇ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ। ਮੈਂ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ, ਸੂਬੇਦਾਰ ਸਾਹਿਬ ਦਾ ਔਰ ਸਾਰੇ ਹੀ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਅੱਜ ਆਪਣੇ ਵਡਮੁੱਲੇ ਰੁਝੇਵੇਂ ਦੇ ਵਿੱਚੋਂ ਟਾਈਮ ਕੱਢ ਕੇ, ਇਹ ਸਮਾਂ ਕੱਢ ਕੇ ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅੱਜ ਇਹ ਸਮਾਂ ਕੱਢਿਆ। ਕਿਹਾ ਜਾਂਦਾ, ਹਰਿਵੰਸ਼ ਰਾਏ ਬੱਚਨ ਦੀਆਂ ਪੰਕਤੀਆਂ ਨੇ, "कोशिश करने वालों की कभी हार नहीं मिलती, लहरों से डरकर नौका पार नहीं होती। नन्ही चींटी जब दाना लेकर चलती है, ऊंची ऊंची दीवारों पर चलती है, कितनी बार गिरती और फिसलती है, मन का एहसास मगर कम नहीं होता, कोशिश करने वालों की कभी हार नहीं होती।" ਜਿਹੜੇ ਵਿਅਕਤੀ ਜ਼ਿੰਦਗੀ 'ਚ ਕੋਸ਼ਿਸ਼ ਕਰਦੇ ਹੈ, ਸਫਲਤਾ ਹਮੇਸ਼ਾ ਉਹਨਾਂ ਦੇ ਕਦਮ ਚੁੰਮਦੀ ਹੈ। ਪੰਡਿਤ ਜਵਾਹਰ ਲਾਲ ਨਹਿਰੂ ਜੀ, ਜਿਹੜੇ ਇਸ ਸੁਤੰਤਰ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ, ਮਹਾਨ ਵਿਦਵਾਨ, ਜਿਨ੍ਹਾਂ ਦੀਆਂ ਪੁਸਤਕਾਂ ਅੱਜ ਵੀ ਵਿਸ਼ਵ ਦੇ ਸਾਹਿਤ ਦੇ ਵਿੱਚ ਇੱਕ ਅਹਿਮੀਅਤ ਰੱਖਦੀਆਂ, ਉਹਨਾਂ ਦੀ ਗਲਿੰਪਸਸ ਆਫ ਵਰਲਡ ਹਿਸਟਰੀ ਔਰ Discovery of India, An Autobiography, ਇਹ ਬੜੀਆਂ ਪੁਸਤਕਾਂ ਉਹਨਾਂ ਦੀਆਂ। ਔਰ ਇੱਕ ਖਾਸ ਉਹਨਾਂ ਦੀ ਪੁਸਤਕ ਜਿਹਦੇ ਤੋਂ ਮੈਂ ਆਪਣੀ ਜ਼ਿੰਦਗੀ 'ਚ ਬੜਾ ਪ੍ਰਭਾਵਿਤ ਹੋਇਆ। ਉਨ੍ਹੀਂ ਦਿਨੀਂ ਉਹ ਨੈਣੀ ਜੇਲ੍ਹ 'ਚ ਸੀਗੇ। ਨੈਣੀ ਜੇਲ੍ਹ ਦੇ ਵਿੱਚੋਂ ਆਪਣੀ ਬੇਟੀ ਇੰਦਰਾ ਪ੍ਰੀਯਦਰਸ਼ਨੀ ਨੂੰ ਚਿੱਠੀਆਂ ਲਿਖਦੇ ਹੁੰਦੇ ਸੀ। ਉਹਦੇ 'ਚ ਚਿੱਠੀ ਬੜੀ ਹੀ ਮਹੱਤਵਪੂਰਨ, ਮੈਂ ਕਈ ਵਾਰੀ ਅੱਜ ਵੀ ਮੇਰੇ ਉਹ ਜ਼ਿਹਨ 'ਚ ਘੁੰਮਦੀ ਹੈ।
Work in the sun and in the light. ਉਹਨੇ ਆਪਣੀ ਬੇਟੀ ਨੂੰ ਪ੍ਰੇਰਣਾ ਦਿੰਦੇ ਕਿਹਾ ਕਿ ਬੇਟਾ, ਜ਼ਿੰਦਗੀ 'ਚ ਹਮੇਸ਼ਾ ਹਰ ਕੰਮ ਰੋਸ਼ਨੀ 'ਚ ਕਰਨਾ ਔਰ ਕੋਈ ਵੀ ਅਜਿਹਾ ਕੰਮ ਨਹੀਂ ਕਰਨਾ ਜਿਹੜਾ ਕਰਨ ਤੋਂ ਬਾਅਦ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੋ, ਤੁਹਾਨੂੰ ਮੂੰਹ ਲੁਕਾਉਣਾ ਪਏ ਵੀ ਮੈਂ ਆਹ ਕੰਮ ਮੇਰੇ ਕੋਲੋਂ ਗਲਤ ਹੋਇਆ ਸੀ ਤਾਂ ਮੈਂ ਇਸ ਗੱਲ ਲਈ ਸ਼ਰਮਸਾਰ ਹਾਂ। ਉਹਨਾਂ ਨੇ ਜਿਹੜਾ ਅੱਜ ਦਾ ਭਾਰਤ, ਜਿਹੜਾ ਉਦੋਂ ਭਾਰਤ ਉਹਨਾਂ ਨੂੰ ਵਿਰਾਸਤ 'ਚ ਮਿਲਿਆ ਸੀ, ਉਦੋਂ ਭਾਰਤ ਦੇ ਵਿੱਚ ਸੂਈ ਵੀ ਨਹੀਂ ਸੀ ਬਣਦੀ। ਉਹਨਾਂ ਨੇ ਪੰਜ ਵਰਸ਼ੀ ਯੋਜਨਾਵਾਂ ਜਿਹੜੀਆਂ ਸ਼ੁਰੂ ਕੀਤੀਆਂ। ਪਹਿਲੀ ਪੰਜ ਵਰਸ਼ੀ ਯੋਜਨਾ ਦੇ ਵਿੱਚ ਜਦੋਂ ਪੂਰੀ ਹੋਈ, ਦੂਸਰੀ ਪੰਜ ਵਰਸ਼ੀ ਯੋਜਨਾ ਦੇ ਆਉਂਦੇ ਤੱਕ ਉਹਨਾਂ ਦੇ ਸੁਪਨਿਆਂ ਦਾ ਇੱਕ ਜਿਹੜਾ ਮਹਿਲ, ਜਿਹਨੂੰ ਆਪਾਂ ਕਹਿ ਲਈਏ ਭਾਖੜਾ ਡੈਮ, ਤਿਆਰ ਹੋਇਆ। ਔਰ ਭਾਖੜਾ ਡੈਮ ਦੇ ਵਿੱਚੋਂ ਕਿੰਨੇ ਹਜ਼ਾਰਾਂ ਹੀ ਮੈਗਾਵਾਟ ਬਿਜਲੀ ਪੈਦਾ ਹੋਈ, ਕਿੰਨੀਆਂ ਫੈਕਟਰੀਆਂ ਚੱਲੀਆਂ ਔਰ ਕਿੰਨੇ ਘਰ ਰੋਸ਼ਨ ਹੋਏ। ਔਰ ਇੰਨਾ ਹੀ ਨਹੀਂ, ਉਹਨਾਂ ਨੇ ਖੁਦ ਆਪਣੀ ਨਿਗਰਾਨੀ ਦੇ ਵਿੱਚ ਉਸ ਡੈਮ ਦਾ ਜਿਹੜਾ ਸਾਰਾ ਹੀ ਕਾਰੋਬਾਰ ਜਿਹੜਾ ਸੀ, ਉਸ ਡੈਮ ਨੂੰ ਸੰਪੂਰਨ ਕਰਵਾਇਆ। ਆਓ, ਅੱਜ ਉਹਨਾਂ ਦੇ ਜਨਮ ਦਿਨ ਤੋਂ ਇਹੀ ਪ੍ਰੇਰਣਾ ਲਈਏ ਕਿ ਉਹਨਾਂ ਨੇ ਆਪਣੀ ਬੇਟੀ ਨੂੰ ਜੋ ਸੰਸਕਾਰ ਦਿੱਤੇ, ਸਵਰਗੀ ਇੰਦਰਾ ਗਾਂਧੀ ਨੂੰ, ਇੱਕ ਲੰਬੇ ਅਰਸੇ ਤੱਕ ਉਹਨਾਂ ਨੇ ਭਾਰਤ ਦੇ ਉੱਤੇ ਸ਼ਾਸਨ ਕੀਤਾ। ਔਰ ਉਹਦੇ ਕਾਰਨ ਇਹੀ ਸੀ ਕਿ ਪੰਡਿਤ ਜੀ ਵੱਲੋਂ ਇੰਦਰਾ ਜੀ ਨੂੰ ਮਿਲੇ ਹੋਏ ਸੰਸਕਾਰ, ਜਿੱਦਾਂ ਅੱਜ ਦੇ ਬੱਚੇ, ਇਹਨਾਂ ਬੱਚਿਆਂ ਨੂੰ ਅੱਜ ਜੋ ਸੰਸਕਾਰ ਅਸੀਂ ਦੇ ਦੇਣੇ ਆ, ਜੋ ਪ੍ਰੇਰਣਾ ਇਹਨਾਂ ਨੂੰ ਦੇ ਦੇਣੀ ਹੈ, ਇਹ ਅੱਜ ਦੇ ਬੱਚੇ ਕੱਲ੍ਹ ਦੇ ਨਾਗਰਿਕ ਹੈ। ਕਿਹਾ ਜਾਂਦਾ, तकदीर पत्थर की भी संवर सकती है, शर्त ये है ढंग से तराशा जाए। ਜੇ ਕਿਸੇ ਪੱਥਰ ਵੀ ਕਿਸੇ ਵਧੀਆ ਕਾਰੀਗਰ ਦੇ ਹੱਥ 'ਚ ਆ ਜਾਏ ਤਾਂ ਉਹਦੀ ਤਰਾਸ਼ ਕੇ ਉਹ ਮੂਰਤੀ ਬਣਾ ਦਿੰਦਾ। ਤਾਂ ਲੋਕ ਉਸੇ ਪੱਥਰ ਨੂੰ ਪੂਜਦੇ ਆ, ਉਸ ਮੂਰਤੀ ਨੂੰ ਪੂਜਦੇ, ਨੂੰ ਹਾਰ ਪਾਉਂਦੇ ਆ, ਦੁੱਧ ਦਿੰਦੇ ਆ। ਉਹੀ ਪੱਥਰ ਜੇ ਕਿਸੇ ਗਲੀ 'ਚ, ਕਿਸੇ ਨਾਲੀ 'ਚ ਲੱਗ ਜਾਏ ਤਾਂ ਲੋਕ ਉਹਦੇ ਤੋਂ ਪੈਰ ਰੱਖ ਕੇ ਚੱਲਦੇ। ਜਿਵੇਂ ਮੇਰੇ ਤੋਂ ਪਹਿਲੇ ਡਾਕਟਰ ਸਾਹਿਬ ਨੇ ਮਿਸਾਲ ਦਿੱਤੀ ਸੀ ਕਿ ਗੰਧਾਰੀ ਨੇ, ਕਿਉਂਕਿ ਪਤੀ ਤਾਂ ਪ੍ਰਗਿਆ ਚਕਸ਼ੂ ਸੀ, ਧ੍ਰਿਤਰਾਸ਼ਟਰ ਜੀ ਨੂੰ ਤਾਂ ਨਜ਼ਰ ਹੀ ਨਹੀਂ ਸੀ ਆਉਂਦਾ, ਔਰ ਗੰਧਾਰੀ ਨੇ ਵੀ ਜਦੋਂ ਅੱਖਾਂ ਬੰਦ ਕਰ ਲਈਆਂ ਤਾਂ ਉਹ ਸੰਤਾਨ ਜਿਹੜੀ ਉਦੰਡ ਹੋ ਗਈ। ਉਸ ਸੰਤਾਨ ਨੇ ਕੋਈ ਆਪਣੇ ਫਰਜ਼ਾਂ ਨੂੰ ਪਹਿਚਾਨਣ ਦੀ ਬਜਾਏ ਇਹੀ ਕਿਹਾ ਕਿ ਬਾਈ ਹੁੱਕ ਬਾਈ ਕਰੁੱਕ ਸਾਰਾ ਕੁਝ ਸਾਡੇ ਕੋਲ ਹੀ ਆ ਜਾਏ, ਔਰ ਉਹਦਾ ਰਿਜ਼ਲਟ, ਉਹਦਾ ਜੋ ਸਿੱਟਾ ਹੈ ਸਾਡੇ ਸਾਹਮਣੇ। ਅੱਜ ਦੀਵਾਲੀ ਦੇ ਦਿਨ ਤੇ ਉਹੀ ਪ੍ਰੇਰਣਾ ਸਾਡੇ ਲਈ ਵੀ ਹੈ ਕਿ ਕਿਸ ਤਰ੍ਹਾਂ ਜਿਹੜਾ ਮਾਨਵਤਾ ਦੇ ਹਿੱਤ ਵਿੱਚ ਕੋਈ ਕੰਮ ਕੀਤਾ ਜਾਂਦਾ, ਇਨਸਾਨੀਅਤ ਦੇ ਹਿੱਤ ਵਿੱਚ ਜਿਹੜਾ ਕੰਮ ਕੀਤਾ ਜਾਂਦਾ, ਉਹ ਕੰਮ ਵਿਅਕਤੀ ਨੂੰ ਅਮਰ ਕਰ ਦਿੰਦਾ।
ਅੱਜ ਜਿੱਥੇ ਅਸੀਂ ਕਹਿੰਦੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੀਵਾਲੀ ਦੇ ਦਿਨ 14 ਵਰਸ਼ ਦਾ ਬਨਵਾਸ ਕੱਟ ਕੇ ਵਾਪਸ ਅਯੋਧਿਆ ਆਏ, ਮੱਸਿਆ ਦੀ ਕਾਲੀ ਰਾਤ ਨੂੰ ਘਿਓ ਦੇ ਦੀਪਕ ਬਾਲ ਕੇ, ਦੀਵੇ ਬਾਲ ਕੇ ਰੋਸ਼ਨ ਕੀਤਾ। ਇਹਦੇ ਨਾਲ ਨਾਲ ਹੀ ਅੱਜ ਹੀ ਦੇ ਦਿਨ ਗਵਾਲੀਅਰ ਦੇ ਕਿਲੇ ਵਿੱਚੋਂ, ਜਹਾਂਗੀਰ ਦੀ ਕੈਦ ਦੇ ਵਿੱਚੋਂ ਜਦੋਂ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਉਹਨਾਂ ਨੇ ਰਿਹਾਈ ਦੇ ਆਦੇਸ਼ ਦਿੱਤੇ, ਤਾਂ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਇਹੀ ਕਿਹਾ ਕਿ ਮੈਂ ਰਿਹਾ ਤਾਂ ਹੋਣਾ ਇਸ ਕੈਦ ਚੋਂ, ਜਿਹੜੇ 52 ਰਾਜੇ ਤੁਸੀਂ ਪਹਿਲੇ ਕੈਦ ਕੀਤੇ ਹੋਏ, ਇਹਨਾਂ ਨੂੰ ਮੇਰੇ ਨਾਲ ਰਿਹਾ ਕਰੋ। ਔਰ ਉਹ 52 ਜਿਹੜੇ ਰਾਜੇ ਗਵਾਲੀਅਰ ਦੀ ਜੇਲ੍ਹ ਵਿੱਚ ਸੀ, ਉਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜ ਕੇ ਇਹਨਾਂ ਦੇ ਨਾਲ ਆਏ। ਇਸੇ ਕਰਕੇ ਉਹਨਾਂ ਨੂੰ ਬੰਦੀ ਛੋੜ ਦਿਵਸ ਦੇ ਰੂਪ ਵਿੱਚ ਵੀ ਅੱਜ ਦਾ ਜਿਹੜਾ ਦਿਨ ਹੈ, ਉਹ ਮਨਾਇਆ ਜਾਂਦਾ ਹੈ। ਨਹਿਰੂ ਜੀ ਸਾਹਿਤ ਦੇ ਕਿੰਨੇ ਪ੍ਰੇਮੀ ਸੀ, ਮੈਨੂੰ ਜ਼ਿੰਦਗੀ ਦੀ ਉਹਨਾਂ ਦੀ ਘਟਨਾ ਤੋਂ ਯਾਦ ਆਉਂਦਾ ਹੈ। ਲਾਲ ਕਿਲੇ ਤੇ ਇੱਕ ਸਮਾਗਮ ਚੱਲ ਰਿਹਾ ਸੀ। ਉਸ ਸਮਾਗਮ ਦੀ ਅਧਿਅਕਸ਼ਤਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਨੇ ਕਰਨੀ ਸੀ। ਨਹਿਰੂ ਜੀ ਪੌੜੀਆਂ ਚੜ੍ਹਦੇ ਉਹਨਾਂ ਦਾ ਪੈਰ ਫਿਸਲਿਆ, ਡਿੱਗਣ ਲੱਗੇ। ਉਹਨਾਂ ਦੇ ਨਾਲ ਹੀ ਉਸ ਦੇ ਰਾਸ਼ਟਰ ਕਵੀ ਰਾਮਧਾਰੀ ਸਿੰਘ ਦਿਨਕਰ ਜੀ ਨਾਲ ਸੀ। ਉਹਨਾਂ ਨੇ ਉਹਨਾਂ ਨੂੰ ਫੜ ਲਿਆ, ਸੰਭਾਲ ਲਿਆ। ਦਿਨਕਰ ਜੀ ਦਾ ਧੰਨਵਾਦ ਕਰਦੇ ਹੋਏ ਨਹਿਰੂ ਜੀ ਨੇ ਕਿਹਾ ਕਿ ਤੁਸੀਂ ਮੈਨੂੰ ਅੱਜ ਸੰਭਾਲ ਲਿਆ, ਨਹੀਂ ਤਾਂ ਮੈਂ ਡਿੱਗ ਜਾਣਾ ਸੀ। ਦਿਨਕਰ ਜੀ ਨੇ ਜਵਾਬ ਦਿੱਤਾ ਕਿ ਭਾਰਤ ਦੀ ਰਾਜਨੀਤੀ ਜਦੋਂ ਵੀ ਕਦੀ ਲੜਖੜਾਏਗੀ ਤਾਂ ਸਾਹਿਤ ਉਹਨੂੰ ਸੰਭਾਲ ਲਏਗਾ। ਸਾਹਿਤਕਾਰ ਦਾ ਕਿਸੇ ਦਾ ਵੀ ਇਹ ਧਰਮ ਹੈ ਕਿ ਮੈਂ ਰਾਜੇਸ਼ ਜੀ ਅੱਜ ਇਹ ਕਵਰੇਜ ਕਰ ਰਹੇ ਆ ਔਰ ਸਮਾਜ ਦੀਆਂ ਜਿਹੜੀਆਂ ਸਾਹਿਤਕਾਰ ਬੁਰਾਈਆਂ, ਜੋ ਉਹਦੀਆਂ ਕਮੀਆਂ ਪੇਸ਼ੀਆਂ, ਉਹਨਾਂ ਨੂੰ ਸਾਹਿਤ 'ਚ ਉਜਾਗਰ ਕਰਦੇ ਆ। ਔਰ ਕਿਹਾ ਜਾਂਦਾ, ਆਚਾਰਿਆ ਹਜ਼ਾਰੀ ਪ੍ਰਸਾਦ ਦਿਵੇਦੀ ਜੀ ਕਹਿੰਦੇ ਹੁੰਦੇ ਸੀ, "साहित्य समाज का अनुगामी ही नहीं, संचालक भी है।" ਸਾਹਿਤ ਕੇਵਲ ਸਮਾਜ ਦੇ ਮਗਰ ਲੱਗ ਕੇ ਹੀ ਚੱਲਦਾ ਨਹੀਂ, ਸਮਾਜ ਦਾ ਮਾਰਗਦਰਸ਼ਨ ਵੀ ਕਰਦਾ। ਔਰ ਨਹਿਰੂ ਜੀ ਦੀਆਂ ਲਿਖੀਆਂ ਹੋਈਆਂ ਪੁਸਤਕਾਂ ਜਿਹੜੀਆਂ ਅੱਜ ਵੀ ਉਹਨਾਂ ਦੀ A Glimpses of World History ਔਰ ਡਿਸਕਵਰੀ ਆਫ ਇੰਡੀਆ, ਔਰ ਖਾਸ ਕਰਕੇ ਅਹਿਮਦਨਗਰ ਜੇਲ੍ਹ 'ਚ ਸੀਗੇ ਜਦੋਂ 1936 ਦੇ ਲਗਭਗ ਉਹਨਾਂ ਨੇ ਐਨ ਆਟੋਬਾਇਓਗ੍ਰਾਫੀ ਪੁਸਤਕ ਲਿਖੀ ਸੀ ਬੜੀ, ਉਹ ਅੱਜ ਵੀ ਸਾਡੇ ਲਈ ਪ੍ਰੇਰਣਾ ਦਾ ਸਰੋਤ ਹੈ। ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈਂਦੇ ਹੋਏ ਔਰ ਜੋ ਬਹੁਤ ਵੱਡਾ ਉਪਰਾਲਾ Dogra paramedical ਇੰਸਟੀਚਿਊਟ ਕਰ ਰਿਹਾ ਹੈ, ਮੈਂ ਤਾਂ ਇਹਨਾਂ ਨੂੰ ਸਲੂਟ ਕਰਦਾ ਕਿ ਇਹਨਾਂ ਨੇ ਇਸ ਛੋਟੇ ਜਿਹੇ ਨਗਰ ਦੇ ਵਿੱਚ ਵੀ ਰਹਿ ਕੇ ਸਮੇਂ-ਸਮੇਂ ਤੇ ਇਹਨਾਂ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਹੈ। ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਕਿ ਈਸ਼ਵਰ ਨੂੰ ਸ਼ਕਤੀ ਦਿਓ, ਸਾਮਰਥ ਦਿਓ, ਇਸੇ ਹੀ ਤਰ੍ਹਾਂ ਆਪਣੇ ਲਕਸ਼ ਨੂੰ, ਆਪਣੇ ਏਮ ਨੂੰ ਲੈ ਕੇ ਚੱਲੇ ਰਹਿਣ। ਔਰ ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ, ਜਿਨ੍ਹਾਂ ਨੇ ਕੱਲ੍ਹ ਦੇ ਨਾਗਰਿਕ ਬਣਨਾ ਹੈ, ਇਹਨਾਂ ਚੋਂ ਕੱਲ੍ਹ ਨੂੰ ਕਿਸੇ ਨੇ ਨੇਤਾ ਬਣਨਾ ਹੈ, ਕਿਸੇ ਨੇ ਵਧੀਆ ਬਿਜ਼ਨਸਮੈਨ ਬਣਨਾ ਹੈ, ਕਿਸੇ ਨੇ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਇਹਨਾਂ ਨੂੰ ਜ਼ਿੰਦਗੀ ਦੀ ਵਧੀਆ ਪ੍ਰੇਰਣਾ ਦਿੰਦੇ। प्यार की राह दिखला दुनिया को, रोके जो नफरत की आंधी, इनमें ही कोई गौतम होगा, इनमें ही कोई होगा गांधी। ਅੱਜ ਜਿਹੜਾ ਸਾਡਾ ਸਮਾਜ, ਮੈਨੂੰ ਸੂਬੇਦਾਰ ਸਾਹਿਬ ਦੱਸ ਰਹੇ ਸੀ, ਬੈਠੇ ਗੱਲਾਂ ਕਰਦੇ ਸੀ, ਮੈਂ ਬੜਾ ਪ੍ਰਭਾਵਿਤ ਹੋਇਆ ਇਹਨਾਂ ਦੀ ਗੱਲ ਤੋਂ। ਇਹਨਾਂ ਨੇ ਕਿਹਾ ਕਿ ਅਸੀਂ ਫੰਕਸ਼ਨ ਹੋਣ ਦੀ ਕੋਸ਼ਿਸ਼ ਕੀਤੀ ਕਿ ਛੋਟੇ ਛੋਟੇ ਜਿਹੜੇ ਬੱਚੇ ਆ, ਇਹਨਾਂ ਨੂੰ ਨਾਲ ਲੈ ਕੇ, ਇਹਨਾਂ ਨੂੰ ਪ੍ਰੇਰਣਾ ਦੇ ਕੇ ਜ਼ਿੰਦਗੀ 'ਚ ਆਪ ਵਧੀਆ ਆਪਣੇ ਟਾਈਮ 'ਚ ਪਲੇਅਰ ਰਹੇ, ਕ੍ਰਾਸ ਕੰਟਰੀ 'ਚ, ਫੁੱਟਬਾਲ 'ਚ, ਸਾਰੀਆਂ ਗੇਮਾਂ 'ਚ। ਤੇ ਮੇਰੀ ਇਹ ਕੋਸ਼ਿਸ਼ ਸੀ ਕਿ ਮੈਂ ਇਹਨਾਂ ਨੂੰ ਪ੍ਰੇਰਣਾ ਦੇਵਾਂ, ਲੇਕਿਨ ਕੁਝ ਪੇਰੈਂਟਸ ਵੱਲੋਂ ਜਾਂ ਉਹਨਾਂ ਬੱਚਿਆਂ ਵੱਲੋਂ ਸਹਿਯੋਗ ਨਾ ਮਿਲਣ ਹੋਣ ਕਰਕੇ ਉਹ ਆਪਣੇ ਮਿਸ਼ਨ 'ਚ ਸਫਲ ਨਹੀਂ ਹੋ ਸਕੇ। ਪਰ ਮੇਰੀ ਸੂਬੇਦਾਰ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਜ਼ਰੂਰੀ ਨਹੀਂ ਕਿ ਆਪਾਂ ਜ਼ਿੰਦਗੀ ਦੇ ਪਹਿਲੇ ਸਟੈਪ ਤੇ ਹੀ ਕਾਮਯਾਬ ਹੋ ਜਾਈਏ। ਇਹ ਹਤਾਸ਼ਾ ਸਾਡੇ 'ਚ ਕਦੀ ਨਹੀਂ ਹੋਣੀ। ਮੈਨੂੰ ਦਿਨਕਰ ਜੀ ਦੀਆਂ ਉਹ ਪੰਕਤੀਆਂ ਅੱਜ ਵੀ ਯਾਦ ਹੈ। ਸਾਡਾ ਸਮਾਜ ਜਿੱਥੋਂ ਜਿਸ ਹਾਲਾਤ 'ਚੋਂ ਗੁਜ਼ਰ ਰਿਹਾ, ਬੱਚੇ ਨਸ਼ਿਆਂ ਵੱਲ ਨੂੰ ਜਾ ਰਹੇ, ਰਾਜਨੀਤੀ ਜਿਹੜੀ ਆਪਣਾ ਰਾਹ ਭਟਕ ਗਈ ਹੈ, ਸਾਡੇ ਰਾਜਨੇਤਾ ਆਪਣਾ ਰਾਹ ਭਟਕ ਗਏ ਆ। ਦਿਨਕਰ ਜੀ ਦੀਆਂ ਪੰਕਤੀਆਂ, धुंधली हुई दिशाएं, छाने लगा कुहासा, बुझती हुई शिखा से उठने लगा धुआं सा। कोई मुझे बता दे क्या आज हो रहा है, मुंह को छिपाए तिमिर में क्यों तेज रो रहा है। दाता पुकार मेरी संजीवनी जला दे, बुझती हुई शिखा को संजीवनी पिला दे। प्यारे देश के हित अंगार मांगता हूँ, चढ़ती जवानियों का श्रृंगार मांगता हूँ। ਇਹਨਾਂ ਬੱਚਿਆਂ ਦੀ ਚੜ੍ਹਦੀਆਂ ਜਵਾਨੀਆਂ ਦਾ ਸ਼ਿੰਗਾਰ ਮੇਰੇ ਰਾਸ਼ਟਰ ਲਈ, ਮੇਰੇ ਹਿੱਤ ਲਈ, ਮੇਰੇ ਦੇਸ਼ ਲਈ, ਮੇਰੇ ਸਮਾਜ ਦਾ ਸ਼ਿੰਗਾਰ ਬਣਨ, ਮੇਰੇ ਰਾਸ਼ਟਰ ਦਾ ਸ਼ਿੰਗਾਰ ਬਣਨ, ਇਸੇ ਹੀ ਕਾਮਨਾ ਨਾਲ ਆਪ ਸਭ ਦੇ ਕੋਟੀ ਕੋਟ ਧੰਨਵਾਦ ਕਰਦੇ ਹੋਏ, ਵਿਸ਼ੇਸ਼ ਕਰ ਡੋਗਰਾ ਸਾਹਿਬ ਦਾ, ਸੂਬੇਦਾਰ ਸਾਹਿਬ ਦਾ, ਡਾਕਟਰ ਸਾਹਿਬ ਦਾ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹੋਏ, ਪਰਮਾਤਮਾ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦੇ ਹੋਏ, ਦੇਹ ਸ਼ਿਵਾ ਵਰ ਮੋਹਿ ਇਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ, ਨਾ ਟਰੂੰ ਅਰ ਸੋਹੀ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ।
ਇਹ ਸੀਗੇ ਸਾਡੇ ਸਮਾਜ ਸੇਵਕ ਸ਼੍ਰੀ ਕੇ ਡੀ ਖੋਸਲਾ ਜੀ, ਜਿਹੜੇ ਕਿ ਬਹੁਤ ਹੀ ਸਾਡੇ ਸਮਾਜ ਦੇ ਲਈ ਸੰਦੇਸ਼ ਵਾਹਕ ਹਨ, ਜਿਨ੍ਹਾਂ ਨੇ ਆਪਣਾ ਜੀਵਨ ਇੱਕ ਸਟਰਗਲ ਤੋਂ ਬਹੁਤ ਹੀ ਮਿਹਨਤ ਦੇ ਨਾਲ ਇਸ ਸਮਾਜ ਦੇ ਵਿੱਚ ਵਿਚਰ ਰਹੇ ਹਨ। ਉਹਨਾਂ ਦਾ ਅੱਜ ਸਵਾਮੀ ਹੀਰਾਨੰਦ ਮਹਾਰਾਜ ਜੀ ਦੀ ਪਾਵਨ ਨਗਰੀ ਪਿੰਡ ਨੰਗਲ ਵਿਹਾਲਾਂ ਦੇ ਆਦਰਸ਼ ਮਹੱਲੇ ਦੇ ਵਿੱਚ ਬਣੇ ਕਿਡਜ਼ ਪਾਰਕ ਦੇ ਵਿੱਚ ਜੀ ਆਇਆਂ। ਅੱਜ ਚਿਲਡਰਨ ਦਿਵਸ ਪੂਰੇ ਹੀ ਦੇਸ਼ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਪਰ ਕਰੋਨਾ ਕਾਲ ਦੇ ਵਿੱਚ ਅੱਜ ਸਾਡੇ ਹਿੰਦੁਸਤਾਨ ਦੇ ਸਕੂਲ ਬੰਦ ਹਨ। ਸੋ ਅੱਜ ਅਸੀਂ ਇਸ ਨੂੰ ਆਪਣੇ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਮਨਾਉਣ ਦਾ ਅਵਸਰ Dogra paramedical society ਵੱਲੋਂ ਪ੍ਰਦਾਨ ਕੀਤਾ। ਜਿੰਨਾ ਹੋ ਸਕਦਾ ਸੀ, ਅਸੀਂ ਆਪਣੀ ਯੋਗਤਾ ਖਮਤਾ ਅਨੁਸਾਰ ਸਮਾਜ ਦੀ ਸੇਵਾ ਦੇ ਵਿੱਚ dogra paramedical ਹਮੇਸ਼ਾ ਅੱਗੇ ਰਹਿਣ ਦੀ ਕੋਸ਼ਿਸ਼ ਕਰਦੀ ਹੈ। ਸੋ ਮੈਂ ਇੱਕ ਵਾਰ ਫਿਰ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਕੇ ਡੀ ਖੋਸਲਾ ਜੀ ਦਾ ਅਤੀ ਅਤੀ ਧੰਨਵਾਦ ਕਰਦਾ ਹਾਂ। ਜੈ ਹਿੰਦ, ਧੰਨਵਾਦ। ਜਿਹੜੇ ਸਾਡੇ ਬੱਚੇ ਫਸਟ, ਸੈਕਿੰਡ, ਥਰਡ ਆਏ ਹਨ ਤੇ ਫਸਟ ਰਾਊਂਡ ਦੇ ਵਿੱਚ, ਇੱਕ ਸੈਕਿੰਡ, ਪਹਿਲਾਂ ਥਰਡ ਲਓ ਮਾਨ, ਫਿਰ ਡਾਕਟਰ ਬੋਲੋ। ਮਾਨਵੀ ਕਿਹੜੇ ਹੈਗੇ?
Okay. Hello. The third position goes to Manvi.
ਤੁਹਾਨੂੰ ਗਿਫਟ ਦੋ, ਤੇ ਤਿੰਨ ਤਿੰਨ ਦੋ ਫਸਟ ਵਾਲੇ।
Geometry box.